ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਬੋਲੋ।
ਸਿੰਘ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ।
ਆਹਾ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਬੋਲੋ।
ਸਿੰਘ।
ਬਸ ਇੰਨੀ ਬੇਨਤੀ ਹੈ, ਪਿਆਰ ਰੱਖੋ, ਸ਼ਰਧਾ ਰੱਖੋ, ਪਰਚਾ ਨਾ ਪਵੇ। ਬਾਬਾ ਜੀ ਦੀ ਕਿਰਪਾ ਨਾਲ ਕਹਿਣਾ, ਜਿਹੜਾ ਤੁਹਾਡੇ ਚੋਂ ਪਿਆਰ ਨਾਲ ਕਹਿੰਦਾ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਗੁਰਮਤਿ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਤੁਧ ਸਲਾਹਨ ਤਿਨ ਧਨ ਪੱਲੇ, ਨਾਨਕਾ ਧਨ ਸੋਈ, ਜੇ ਕੋ ਜੀਉ ਕਹੇ ਉਹਨਾਂ ਕੋ ਤਿਨ ਜਮ ਕੀ ਤਲਬ ਨਾ ਹੋਈ। ਬਾਬਾ ਜੀ ਵਰਗੇ ਮਹਾਂਪੁਰਖਾਂ ਨੂੰ, ਬੰਦਗੀ ਵਾਲਿਆਂ ਨੂੰ ਜੀ ਵੀ ਕਹਿ ਦਈਏ, ਧੰਨ ਵੀ ਕਹਿ ਦਈਏ, ਉਹ ਜਮ ਨੇੜੇ ਨਹੀਂ ਆ ਸਕਦੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ਼ਰਧਾ ਦੀ ਲੋੜ ਹੈ।